ਮੇਰਾ ਨਾਂ ਕਿਰਨ ਵਾਲਾ ਵਾ ਤੇ ਅਸੀਂ ਗੋਲਡਨ ਗਲੀ 'ਚ ਰਹਿੰਦੇ। ਤੇ ਪਹਿਲਾਂ ਇੱਕ ਇੱਕ ਮੋਟਰਸਾਈਕਲ ਤੇ ਰਿਹਾ, ਇੱਕ ਅੰਦਰ ਆਇਆ ਤੇ ਕਹਿੰਦਾ ਵੀ ਮੈਨੂੰ ਬਲਵਿੰਦਰ ਦੇ ਮ- ਉਹਦਾ ਘਰ ਦੱਸੋ ਜਿਨ੍ਹਾਂ ਨੇ ਕਬੂਤਰ ਰੱਖੇ ਦੇ। ਮੈਂ ਕਿਹਾ ਤੁਸੀਂ ਸਾਨੂੰ ਨਹੀਂ ਪਤਾ ਹੈਗਾ, ਜਿੱਥੇ ਹੈਗੇ ਤੇ ਲੱਭ ਲਓ। ਮੁੜ ਕੇ ਚੱਲ ਗਿਆ ਇੱਧਰ ਨੂੰ, ਫੇਰ ਆਇਆ, ਫੇਰ ਸਿੱਧਾ ਲੰਘ ਗਿਆ ਤੇ ਫੇਰ ਆਇਆ ਦੁਬਾਰਾ, ਇੱਥੇ ਖਲੋ ਗਿਆ ਆਣ ਕੇ ਤੇ ਫਿਰ ਕਹਿੰਦਾ ਵੀ ਪਾਣੀ ਪਿਆਓ। ਮੈਂ ਕਿਹਾ ਜੀ ਪਾਣੀ ਆ, ਵਹੁਟੀ ਲਾਗੇ ਖਲੋਤੀ ਸੀ ਤੇ ਕਹਿੰਦੀ ਤੂੰ ਪਿੱਛੇ ਰਹਿ, ਅਸੀਂ ਪਾਣੀ ਤੈਨੂੰ ਪਿਆ ਦਿੰਦੇ ਆ। ਮੁੜ ਕੇ ਕਹਿੰਦਾ ਤੈਨੂੰ ਦੋ ਫੁਲਕੇ ਪਿਆ ਉਹ ਖਵਾ ਦੋ ਤੇ ਕਹਿੰਦੀ ਤੂੰ ਬਾਹਰ ਤੇ ਰਹਿ, ਬਾਹਰ ਜਾਏਂਗਾ ਤੇ ਫੇਰ ਹੀ ਫੁਲਕੇ ਦਿਆਂਗੇ ਨਾ। ਤੇ ਮੁੜ ਕੇ ਮੈਂ ਤੇ ਕੁਰਸੀ ਤੇ ਬੈਠੀ ਸੀ, ਮੈਂ ਤੇ ਉੱਠੀ ਨਹੀਂ। ਤੇ ਮੁੜ ਕੇ ਆਇਆ ਤੇ ਫਿਰ ਰਕਬਾ ਮਾਰ ਕੇ ਤੇ ਬਾਲੀਆਂ ਲਾਹ ਕੇ ਲੈ ਗਿਆ। ਪੁਲਿਸ ਨੂੰ ਤੇ ਇਹੀ ਕਹਿੰਦੇ ਵੀ ਉਹਦੇ ਹੱਥ ਹੀ ਵੱਢ ਦੇਣ ਉਹਦੇ, ਮੈਂ ਤੇ ਇਹੀ ਕਹਿੰਦੀ ਜੀ। ਰੌਲਾ ਪਾਇਆ ਵਾ ਵੀ ਤੇ ਲੋਕੀ ਇਕੱਠੇ ਹੋਏ ਆ।
ਮੈਂ ਸੁਰਿੰਦਰ ਕੁਮਾਰ ਮਹਾਜਨ, ਗੋਲਡਨ ਐਵਨਿਊ ਗਲੀ ਧਾਰੀਵਾਲ ਵਿੱਚ ਰਹਿ ਰਿਹਾ। ਇਹ ਮੇਰੇ ਵੱਡੇ ਭਰਜਾਈ ਹੈ ਨਾ। ਇਹ ਇੱਕ ਵਜੇ ਨਾਲ ਸਮਾਂ ਇੱਕ ਵਜੇ ਲਗਭਗ ਇੱਕ ਵਜੇ ਦਾ ਸਮਾਂ ਹੀ ਇੱਥੇ ਬੈਠੇ ਦੇ ਸੀ ਤੇ ਇੱਧਰੋਂ ਦੋ ਮੁੰਡੇ ਆਏ ਆ। ਉਹ ਪਹਿਲਾਂ ਤਾਂ ਇਹਨਾਂ ਨੂੰ ਪੁੱਛਿਆ ਉਹਨਾਂ ਨੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਫਲਾਣੇ ਦਾ ਘਰ ਕਿੱਥੇ ਆ, ਤੇ ਇਹਨਾਂ ਨੇ ਕਿਹਾ ਸਾਨੂੰ ਨਹੀਂ ਪਤਾ, ਉਹ ਅੱਗੇ ਚੱਲ ਗਏ ਆ। ਦੁਬਾਰਾ ਫਿਰ ਵਾਪਸ ਆਏ ਆ, ਉੱਥੇ ਖਿਲਾਰ ਕੇ ਅਗਲੇ ਪਾਸੇ ਮੋਟਰਸਾਈਕਲ ਖਿਲਾਰ ਕੇ ਉਹ ਫਿਰ ਦੁਬਾਰਾ ਆਏ ਆ। ਉਹਨਾਂ ਨੇ ਫਿਰ ਆਣ ਕੇ ਇਹਨਾਂ ਨੂੰ ਪੁੱਛਿਆ ਵੀ ਨਹੀਂ ਸਾਨੂੰ ਪਾਣੀ ਪੀਣਾ ਵਾ, ਤੇ ਇਹ ਪਾਣੀ ਪਾਣੀ ਇਹ ਕਹਿੰਦੇ ਬਾਹਰ ਹੋਵੋ ਉੱਥੋਂ। ਤੇ ਇਹਨਾਂ ਨੇ ਮੁੜ ਕੇ ਫਿਰ ਇਹਨਾਂ ਨੇ ਕਿਹਾ ਵੀ ਨਹੀਂ ਅਸੀਂ ਰੋਟੀ ਵੀ ਖਾਣੀ ਇੱਧਰ। ਇਹ ਅੰਦਰ ਵੜੀ ਜਾਂਦੇ ਸੀ ਦੋਵੇਂ ਜਣੇ। ਇਹ ਇੱਕ ਜਣਾ ਅੰਦਰ ਸੀ ਤੇ ਇੱਕ ਜਣਾ ਮੋਟਰਸਾਈਕਲ ਬਾਹਰ ਲੱਗਾ ਸੀ। ਉਹ ਮੋਟਰਸਾਈਕਲ ਸਟਾਰਟ ਸੀ, ਮੋਟਰਸਾਈਕਲ ਦੇ ਉੱਤੇ ਰਿਹਾ ਤੇ ਇਹ ਬਾਹਰ ਨਾ ਜਾਣ ਤੇ ਇਹਨਾਂ ਨੇ ਸਾਡੀ ਨੂੰਹ ਰਾਣੀ ਕਹਿੰਦੀ ਵੀ ਤੁਸੀਂ ਬਾਹਰ ਨਿਕਲਦੇ ਨਹੀਂ ਨਿਕਲਦੇ। ਇਹਨਾਂ ਨੇ ਮਤਲਬ ਆਵਾਜ਼ ਮਾਰੀ, ਕਹਿੰਦੇ ਡੈਡੀ ਜੀ ਆਇਓ ਜਲਦੀ, ਡੈਡੀ ਜੀ ਆਇਓ ਜਲਦੀ। ਉਹਨਾਂ ਨੇ ਮਤਲਬ ਜ- ਜਦੋਂ ਇੰਨੀ ਗੱਲ ਕਹੀ ਨਾ ਇਹਨਾਂ ਨੇ ਤੇ ਉਹਨਾਂ ਨੇ ਦਬਾ ਦਬਾ ਇਹਨਾਂ ਨੇ ਬਾਲੀਆਂ ਖੋ- ਖੋਲ ਕੇ ਮਤਲਬ ਖਿੱਚੀ ਮਾਰੀ ਆ ਤੇ ਦਬਾ ਦਬ ਮੋਟਰਸਾਈਕਲ ਤੇ ਬੈਠ ਕੇ ਤੇ ਚਲੇ ਗਏ ਆ। ਇਹਨਾਂ ਨੇ ਰੌਲਾ ਰੋਲਾ ਬੜਾ ਪਾ- ਪਾਇਆ ਮਗਰ, ਪਰ ਉਹ ਡੜਵਾ ਰੋਡ ਨੂੰ ਇੱਧਰ ਨੂੰ ਨਿਕਲ ਗਏ। ਉਹਨਾਂ ਨੇ ਸਾਰੇ ਸੀਸੀ ਕੈਮਰੇ ਸਾਰੇ ਹਵਾਲੇ ਆ, ਸਭ ਕੁਝ ਦੇਖਿਆ ਉਹਨਾਂ ਨੇ। ਉਹ ਉਹਨਾਂ ਨੇ ਸਾਨੂੰ ਪੂਰਾ ਪ- ਅਹ ਪ੍ਰਸ਼ਾਸਨ ਨੇ ਸਾਨੂੰ ਕਿਹਾ ਵੀ ਆਸ਼ਵਾਸਨ ਦਿੱਤਾ ਵੀ ਅਸੀਂ ਜਲਦ ਤੋਂ ਜਲਦ ਆ ਜਿਹੜੀ ਵਾਰਦਾਤ ਹੋਈ ਆ, ਇਹਦਾ ਮਤਲਬ ਕੋਈ ਤਾਂ ਕੋਈ ਹੱਲ ਜ਼ਰੂਰ ਨਿਕਲਣਾ। ਤੇ ਇਹੋ ਕਹਿਣਾ ਚਾਹੁੰਦਾ ਜੀ, ਵੇਖੋ ਜੀ ਪ੍ਰਸ਼ਾਸਨ ਤੇ ਚਲੋ ਪਤਾ ਨਹੀਂ ਮੈਨੂੰ ਕੀ ਹੋ ਰਿਹਾ, ਪਰ ਇੱਥੇ ਚੋਰੀਆਂ ਜਿਹੜੀਆਂ ਬਹੁਤ ਜ਼ਿਆਦਾ ਹੋ ਰਹੀਆਂ, ਮੋਟਰਸਾਈਕਲ ਚੁੱਕੇ ਜਾਂਦੇ ਆ। ਇੱਥੇ ਮੇਰਾ ਫਰੈਂਡ ਸੀ ਆ, ਪਿਛਲੇ ਦੋ ਮਹੀਨੇ ਹੋ ਗਿਆ ਉਹਦਾ ਮੋਟਰਸਾਈਕਲ ਚੁੱਕਿਆ ਗਿਆ। ਉਹ ਵੀ ਸੀਸੀ ਕੈਮਰੇ ਵਿੱਚ ਆ ਗਿਆ ਸੀ, ਪਰ ਅੱਜ ਤੱਕ ਉਹਦਾ ਕੋਈ ਪਤਾ ਨਹੀਂ ਲੱਗਾ ਉਹਨਾਂ ਦਾ ਵੀ। ਹੋਰ ਵੀ ਬੜੀਆਂ ਚੋਰੀਆਂ ਹੁੰਦੀਆਂ, ਦਿਨੇ ਦਿਹਾੜੇ ਸਭ ਕੁਝ ਹੋ ਰਿਹਾ ਤੇ ਕੋਈ ਅਜੇ ਕੋਈ ਹੱਲ ਨਹੀਂ ਕੋਈ ਲੱਭ ਰਿਹਾ। ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਾਂਗੇ ਵੀ ਇਹ ਜਲਦੀ ਤੋਂ ਜਲਦੀ ਇਹਨਾਂ ਤੇ ਨਕੇਲ ਪਾਈ ਜਾਏ ਤੇ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਮਤਲਬ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ।